ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਦੇ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੇਕਰ ਤੁਹਾਡੇ ਵੀ ਪਰਿਵਾਰ ਦੇ ਵਿੱਚੋਂ ਕੋਈ ਵੀ ਵਿਅਕਤੀ ਨਸ਼ੇ ਦੇ ਸੇਵਨ ਕਰਦਾ ਹੈ ਜੇਕਰ ਤੁਸੀਂ ਇਹ ਦੋ ਪੁਆ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਕਿ ਦੋ ਦਿਨ ਦੇ ਅੰਦਰ ਹੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਨਸ਼ਾ ਦੂਰ ਹੋ ਜਾਵੇਗਾ ਸਾਧ ਸੰਗਤ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਡ ਬਾਕਸ ਤੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਲਿਖਵਾ ਦਿਓ ਜੀ ਸੰਗਤ ਜੀ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ ਜਿਹੜੀਆਂ ਭੈਣਾਂ ਸਟੇਜ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹਨ ਕਿ ਉਹਨਾਂ ਦੇ ਪਤੀ ਜਾਂ ਘਰ ਦੇ ਵਿੱਚ ਉਹਨਾਂ ਦਾ ਭਰਾ ਜਾਂ ਫਿਰ ਉਹਨਾਂ ਦਾ ਪਿਤਾ ਜੋ ਵੀ ਕਿਸੇ ਤਰ੍ਹਾਂ ਦਾ ਨਸ਼ਾ ਕਰਦਾ ਹੈ ਜਾਂ ਫਿਰ ਸ਼ਰਾਬ ਦਾ ਸੇਵਨ ਕਰਦਾ ਹੈ ਇਹ ਨਸ਼ੇ ਵਰਗੀ ਚੀਜ਼ ਬਹੁਤ ਸਾਰੇ ਘਰਾਂ ਨੂੰ ਉਜਾੜ ਕੇ ਰੱਖ ਦਿੰਦੀ ਹੈ ਜਿਨ੍ਹਾਂ ਦੇ ਘਰ ਟੁੱਟਣ ਦੇ ਕੰਗਾਰ ਤੇ ਹੁੰਦੇ ਹਨ ਇਹ ਨਸ਼ੇ ਨੂੰ ਲੈ ਕੇ ਸ਼ਰਾਬ ਨੂੰ ਲੈ ਕੇ ਘਰ ਦੇ ਵਿੱਚ ਫਿਰ ਬਹੁਤ ਜ਼ਿਆਦਾ ਲੜਾਈ ਤੇ ਕਲੇਸ਼ ਹੁੰਦਾ ਹੈ ਅੱਜ ਦੀ ਵੀਡੀਓ ਉਹਨਾਂ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਹੈ ਇਸ ਲਈ ਤੁਹਾਡੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ ਜੇਕਰ ਵੀਡੀਓ ਚੰਗੇ ਲੱਗੇ ਤਾਂ ਆਪਣੇ ਭੈਣ ਭਰਾਵਾਂ ਦੇ ਨਾਲ ਇਸ ਨੂੰ ਸ਼ੇਅਰ ਕਰ ਦੇਣਾ ਸੰਗਤ ਜੀ ਜੋ ਅਸੀਂ ਅੱਜ ਤੁਹਾਨੂੰ ਉਪਾਅ ਦੱਸਣ ਵਾਲੇ ਹਾਂ ਇਸ ਉਪਾਅ ਨੂੰ ਕਰਨ ਲਈ 2 ਤੋਂ 3 ਦਿਨ ਦੇ ਅੰਦਰ ਜੋ ਵੀ ਤੁਹਾਡੇ ਘਰ ਤੁਹਾਡੇ ਹਸਬੰਦ ਜਾਂ ਭਰਾ ਜਾਂ ਫਿਰ ਤੁਹਾਡੇ ਪਿਤਾ ਜੀ ਜੋ ਵੀ ਸ਼ਰਾਬ ਜਾਂ ਨਸ਼ੇ ਜਾਂ ਨਸ਼ੇ ਦਾ ਸੇਵਨ ਕਰਦੇ ਹਨ 2 ਤੋਂ 3 ਦਿਨ ਦੇ ਅੰਦਰ ਹੀ ਉਸ ਨੂੰ ਖੁਦ ਆਪਣੇ ਆਪ ਹੀ ਪਤਾ ਲੱਗ ਜਾਵੇਗਾ ਕਿ ਉਹਦਾ ਸ਼ਰਾਬ ਦੇ ਨਾਲ ਉਸ ਨੂੰ ਨਫ਼ਰਤ ਹੋ ਗਈ ਹੈ ਇਸ ਦੀ 100% ਗਰੰਟੀ ਹੈ ਸੰਗਤ ਜੀ ਜੇਕਰ ਐਸੋ ਪਾਣੋ ਤੁਸੀਂ ਦਿਲੋਂ ਕਰੋਗੇ ਪੂਰੇ ਵਿਸ਼ਵਾਸ ਤੇ ਨਾਲ ਕਰੋਗੇ ਕਿਉਂਕਿ ਜਿਹੜੇ ਲੋਕ ਨਸ਼ੇ ਤੋਂ ਸ਼ਰਾਬ ਤੋਂ ਆਪਣੇ ਘਰ ਦੇ ਵਿੱਚ ਪਰੇਸ਼ਾਨ ਹਨ ਜੇਕਰ ਅਸੀਂ ਉਹਨਾਂ ਦੀਆਂ ਗੱਲਾਂ ਨੂੰ ਸੁਣਦੇ ਹਾਂ ਤਾਂ ਸੁਣ ਕੇ ਸਾਨੂੰ ਬਹੁਤ ਕੁਝ ਫੇਸ ਕਰਨਾ ਪੈਂਦਾ ਹੈ ਅਤੇ ਉਹਨਾਂ ਨੇ ਗੱਲਾਂ ਸੁਣ ਕੇ ਦੁੱਖ ਵੀ ਹੁੰਦਾ ਹੈ ਕਿਉਂਕਿ ਉਹ ਪਰਿਵਾਰ ਬਹੁਤ ਜ਼ਿਆਦਾ ਦੁਖੀ ਹੁੰਦੇ ਹਨ ਨਸ਼ਾ ਕੋਈ ਚੰਗੀ ਗੱਲ ਨਹੀਂ ਜਿਹੜੇ ਘਰ ਦੇ ਵਿੱਚ ਨਸ਼ਾ ਚੱਲਿਆ ਜਾਂਦਾ ਹੈ ਉਸ ਕਾਰਨ ਉਹ ਬਰਬਾਦ ਕਰ ਦਿੰਦਾ ਹੈ ਕਈਆਂ ਦਾ ਇਹ ਕਹਿਣਾ ਹੁੰਦਾ ਹੈ ਕਿ ਉਹਨਾਂ ਦੇ ਹਸਬੰਦ ਜਦੋਂ ਸ਼ਰਾਬ ਦਾ ਨਸ਼ੇ ਦਾ ਸੇਵਨ ਕਰਦੇ ਹਨ ਉਹ ਆਪਣੇ ਘਰ ਦੇ ਵਿੱਚ ਆ ਕੇ ਲੜਾਈ ਝਗੜਾ ਤੇ ਕਲੇਸ਼ ਕਰਦੇ ਹਨ ਬੱਚਿਆਂ ਦੇ ਨਾਲ ਵੀ ਕੁੱਟਮਾਰ ਕੀਤੀ ਜਾਂਦੀ ਹੈ ਇਸ ਚੀਜ਼ ਦੇ ਵਿੱਚੋਂ ਜੇਕਰ ਆਪਾਂ ਗੱਲ ਕਰੀਏ ਤਾਂ ਪਤਾ ਨਹੀਂ ਜੋ ਵਿਅਕਤੀ ਇਹ ਚੀਜ਼ ਦਾ ਸੇਵਨ ਕਰਦਾ ਹੈ ਉਸ ਨੂੰ ਇਸ ਵਿੱਚੋਂ ਪਤਾ ਵੀ ਨਹੀਂ ਹੁੰਦਾ ਕਿ ਕੀ ਚੀਜ਼ ਮਿਲਦੀ ਹੈ ਇਹ ਉਹ ਸੋਚਦਾ ਹੀ ਨਹੀਂ ਕਿ ਘਰ ਦੇ ਵਿੱਚ ਜੋ ਉਸ ਦਾ ਬਿਲਕੁਲ ਘਰ ਬਰਬਾਦ ਹੋ ਰਿਹਾ ਹੈ ਜੋ ਟੁੱਟਣ ਦੀ ਕਗਾਰ ਤੇ ਹੈ ਪਰ ਫਿਰ ਵੀ ਇਸ ਚੀਜ਼ ਨੂੰ ਛੱਡ ਨਹੀਂ ਪਾਉਂਦਾ ਪਰ ਜੇਕਰ ਅਸੀਂ ਗੱਲ ਕਰੀਏ ਜਿਵੇਂ ਕਿ ਸਿਆਣੇ ਕਹਿੰਦੇ ਹਨ ਕਿ ਜਦੋਂ ਇਨਸਾਨ ਦੀ ਵਿਅਕਤੀ ਦੀ ਬੁੱਧੀ ਹੀ ਪ੍ਰੇਸ਼ਟ ਹੋ ਜਾਂਦੇ ਹਨ ਤਾਂ ਉਸ ਨੂੰ ਸਹੀ ਕੁਝ ਵੀ ਨਜ਼ਰ ਨਹੀਂ ਆਉਂਦਾ ਕੀ ਗਲਤ ਹੈ ਕੀ ਸਹੀ ਹੈ ਉਸ ਨੂੰ ਕੁਝ ਵੀ ਸਮਝ ਵਿੱਚ ਨਹੀਂ ਆਉਂਦਾ ਉਸ ਲਈ ਨਸ਼ਾ ਹੀ ਸਾਰਾ ਕੁਝ ਹੁੰਦਾ ਹੈ ਉਹ ਜੋ ਕਰ ਰਿਹਾ ਹੁੰਦਾ ਹੈ ਸਹੀ ਹੈ ਜਾਂ ਗਲਤ ਹੈ ਉਸ ਨੂੰ ਕੁਝ ਪਤਾ ਨਹੀਂ ਕਿਉਂਕਿ ਉਹਨੂੰ ਸਿਰਫ ਮਤਲਬ ਹੈ ਆਪਣੇ ਨਸ਼ੇ ਦੇ ਨਾਲ दारू ਦੇ ਨਾਲ ਉਹੀ ਚੀਜ਼ ਉਸ ਨੂੰ ਸਭ ਤੋਂ ਚੰਗੀ ਲੱਗਦੀ ਹੈ ਜੇਕਰ ਅਸੀਂ ਉਸ ਚੀਜ਼ ਤੋਂ ਉਹਨਾਂ ਨੂੰ ਰੋਗ ਟੋਕ ਕਰਦੇ ਹਾਂ ਉਹ ਸਾਡੇ ਨਾਲ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਕਲੇਸ਼ ਕਰਦੇ ਹਨ ਜੇ ਅਸੀਂ ਜੋ ਅਸੀਂ ਤੁਹਾਨੂੰ ਉਪਾ ਸੰਗਤ ਜੀ ਅਸੀਂ ਜੋ ਤੁਹਾਨੂੰ ਅੱਜ ਉਹ ਬਾ ਦੱਸਣ ਵਾਲੇ ਹਾਂ ਇਸ ਨੂੰ ਤੁਸੀਂ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ ਜਿਵੇਂ ਵੀਡੀਓ ਦੇ ਵਿੱਚ ਦੱਸਾਂਗੇ ਉਸੇ ਹੀ ਮੁਤਾਬਕ ਉਸੇ ਹੀ ਤਰੀਕੇ ਦੇ ਨਾਲ ਉਸ ਵਿਧੀ ਦੇ ਨਾਲ ਤੁਸੀਂ ਉਪਾ ਨੂੰ ਜ਼ਰੂਰ ਕਰਨਾ ਇਸਪਾਣੂ ਕਰਨ ਦੇ ਨਾਲ ਭਾਵੇਂ ਕਿਸੇ ਦੇ ਘਰ ਵਿੱਚ ਕੋਈ ਫੈਮਿਲੀ ਮੈਂਬਰ ਸ਼ਰਾਬ ਪੀਂਦਾ ਹੈ ਚਾਹੇ ਹੋਰ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦਾ ਹੈ ਉਹ ਇਹ ਚੀਜ਼ ਤੋਂ 2-3 ਦਿਨ ਦੇ ਵਿੱਚ ਹੀ ਦੂਰ ਹੋ ਜਾਵੇਗਾ ਜੇਕਰ ਤੁਸੀਂ ਸਾਡੇ ਚੈਨਲ ਦੇ ਨਵੇਂ ਆਏ ਹੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਸੰਗਤ ਜੀ ਕਮੈਂਟ ਦੇ ਨਾਲ ਹੀ ਇੱਕ ਹਾਈਪ ਬਟਨ ਹੋਏਗਾ ਉਸ ਨੂੰ ਕਲਿੱਕ ਕਰ ਦਿਓ ਤੇ ਪੁਆਇੰਟ ਦੇ ਦਿਓ ਤਾਂ ਸਾਧ ਸੰਗਤ ਜੀ ਇਦਾਂ ਦੀਆਂ ਜਾਣਕਾਰੀ ਹਮੇਸ਼ਾ ਹੀ ਤੁਹਾਨੂੰ ਮਿਲਦੀ ਰਹੇ ਇਸ ਪਾਉ ਨੂੰ ਅਸੀਂ ਸੋਮਵਾਰ ਦੇ ਦਿਨ ਕਰਨਾ ਹੈ ਤੇ ਸੋਮਵਾਰ ਦੇ ਦਿਨ ਤੋਂ ਹੀ ਸ਼ੁਰੂ ਕਰਨਾ ਹੈ ਸੋਮਵਾਰ ਤੋਂ ਹੀ ਅਸੀਂ ਇਹ ਦੋ ਮੈਡੀਸਨ ਤਿਆਰ ਕਰਨੀਆਂ ਹਨ ਜੋ ਦਵਾਈ ਤਿਆਰ ਕਰਨੀ ਹੈ ਇਸ ਨੂੰ ਤੁਸੀਂ ਸੋਮਵਾਰ ਦੇ ਦਿਨ ਹੀ ਕਰਨਾ ਹੈ ਜੋ ਤੁਹਾਡੇ ਘਰ ਦੇ ਵਿੱਚ ਨਸ਼ੇ ਜਾਂ ਸ਼ਰਾਬ ਦਾ ਸੇਵਨ ਕਰਦਾ ਹੈ ਉਸ ਨੂੰ ਸੋਮਵਾਰ ਦੇ ਦਿਨ ਤੋਂ ਹੀ ਇਹ ਦਵਾਈ ਦੇਣੀ ਸ਼ੁਰੂ ਕਰ ਦੇਣੀ ਹੈ ਇਸ ਨੂੰ ਬਣਾਉਣ ਦੇ ਲਈ ਸਾਨੂੰ ਚਾਹੀਦਾ ਹੈ ਬੇਲ ਪੱਤਾ ਬੇਲ ਪੱਤੇ ਨੂੰ ਤੁਸੀਂ ਧੁੱਪ ਦੇ ਵਿੱਚ ਚੰਗੀ ਤਰ੍ਹਾਂ ਪਹਿਲਾਂ ਸੁਕਾ ਲੈਣਾ ਹੈ ਇਸ ਗੱਲ ਦਾ ਧਿਆਨ ਰੱਖਣਾ ਹੈ ਉਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਲੈਣਾ ਹੈ ਇਹ ਪੱਤੇ ਚੰਗੀ ਤਰ੍ਹਾਂ ਸੁੱਕੇ ਹੋਣੇ ਚਾਹੀਦੇ ਹਨ ਇਹ ਜਿਵੇਂ ਹੀ ਪੱਤੇ ਸੁੱਕ ਜਾਣਗੇ ਇਹਨਾਂ ਦੇ ਵਿੱਚ ਤੁਸੀਂ ਥੋੜੇ ਜਿਹਾ ਲੌਂਗ ਮਿਲਾ ਲੈਣੇ ਹਨ ਲੌਂਗ ਤੇ ਬੇਲ ਪੱਤੇ ਨੂੰ ਜਿਹੜਾ ਤੁਸੀਂ ਮਮਦਸਤਾ ਹੁੰਦਾ ਹੈ ਆਪਣੇ ਘਰ ਦੇ ਵਿੱਚ ਇਲਾਚੀ ਜਾਂ ਕੋਈ ਵੀ ਚੀਜ਼ پیسਣ ਵਾਲਾ ਉਸੇ ਵਿੱਚ ਪਾ ਕੇ ਚੰਗੀ ਤਰ੍ਹਾਂ ਰਗੜ ਕੇ ਉਸ ਨੂੰ ਪੀਸ ਲੈਣਾ ਹੈ ਜਾਂ ਮਿਕਸੀ ਦੇ ਵਿੱਚ ਪੀਸ ਸਕਦੇ ਹੋ ਇਸ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਇਸ ਜੀ ਨੂੰ ਜਿਵੇਂ ਆਪਾਂ ਜਿਵੇਂ ਆਪਾਂ ਮਿਕਸੀ ਦੇ ਵਿੱਚ ਪੀਣ ਲੱਗ ਜਾਂਦੇ ਹਾਂ ਆਪਾਂ ਨੂੰ ਹੁੰਦਾ ਹੈ ਘਰ ਵਿੱਚ ਮਮਦਾਸਾ ਨਹੀਂ ਹੈਗਾ ਤਾਂ ਆਪਾਂ ਮਿਕਸੀ ਦੇ ਨਾਲ ਪੀ ਲੈਂਦੇ ਹਾਂ ਮਿਕਸੀ ਵਿੱਚ ਇਸ ਨੂੰ ਬਿਲਕੁਲ ਵੀ ਨਹੀਂ ਪੀਸਣਾ ਇਸ ਨੂੰ ਤੁਸੀਂ ਮਮਦਾਸੇ ਵਿੱਚ ਹੀ ਪੀਸਣਾ ਹੈ ਜਿਸ ਦੇ ਨਾਲ ਤੁਸੀਂ ਲਾਚੀ ਵਗੈਰਾ ਕੁੱਟਦੇ ਹੋ ਇਸ ਨੂੰ ਵੀ ਕੁੱਟ ਲੈਣਾ ਹੈ ਕੁੱਟਣ ਤੋਂ ਬਾਅਦ ਤੁਸੀਂ ਇਸ ਦਾ ਇੱਕ ਮਿਸ਼ਰਣ ਤਿਆਰ ਕਰ ਲੈਣਾ ਹੈ ਮਿਸ਼ਰਣ ਤਿਆਰ ਕਰਨ ਤੋਂ ਬਾਅਦ ਤੁਸੀਂ ਜਿਹੜਾ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ ਹੈ ਜਿੱਥੇ ਬੈਠ ਕੇ ਪਾਠ ਪੂਜਾ ਕਰਦੇ ਹੋ ਇਹ ਜਿਹੜਾ ਤੁਸੀਂ ਮਿਸ਼ਰਣ ਤਿਆਰ ਕੀਤਾ ਹੈ ਇਸ ਨੂੰ ਆਪਣੇ ਪਾਠ ਪੂਜਾ ਵਾਲੇ ਸਥਾਨ ਤੇ ਕੁਝ ਸਮੇਂ ਲਈ ਰੱਖ ਦੇਣਾ ਹੈ ਤੁਸੀਂ ਕੋਸ਼ਿਸ਼ ਇਹ ਵੀ ਕਰ ਸਕਦੇ ਹੋ ਜੇਕਰ ਤੁਸੀਂ ਇਸ ਨੂੰ ਪੂਰੀ ਰਾਤ ਰੱਖ ਲਓਗੇ ਤਾਂ ਇਹ ਤੁਹਾਡੇ ਲਈ ਹੋਰ ਵੀ ਜ਼ਿਆਦਾ ਬੈਸਟ ਬਣ ਜਾਵੇਗਾ ਜਦੋਂ ਤੁਸੀਂ ਇਸ ਨੂੰ ਤਿਆਰ ਕਰਤੇ ਹੋਏ ਮਿਸ਼ਰਣ ਨੂੰ ਪਾਠ ਪੂਜਾ ਵਾਲੇ ਥਾਂ ਤੇ ਰੱਖੋਗੇ ਰੱਖਣ ਦੇ ਸਮੇਂ ਪਰਮਾਤਮਾ ਜਿਹੜੇ ਵੀ ਆਪਣੇ ਗੁਰੂ ਪੀਰ ਦੇਵਤੇ ਨੂੰ ਮੰਨਦੇ ਹੋ ਉਸ ਦੇ ਅੱਗੇ ਹੱਥ ਜੋੜ ਕੇ ਅਰਦਾਸ ਬੰਦੀ ਕਰਨੀ ਹੈ ਜਿਹੜੇ ਵੀ ਮਿਸ਼ਨ ਦੇ ਲਈ ਜਿਹੜੇ ਵੀ ਕੰਮ ਦੇ ਲਈ ਇਸ ਪਾਣੂ ਕਰ ਰਹੇ ਹੋ ਇਸ ਮਛਰਨ ਨੂੰ ਜੈਦੇ ਲਈ ਤਿਆਰ ਕੀਤਾ ਹੈ ਉਹ ਤੁਹਾਨੂੰ ਕੰਮ ਦੇ ਵਿੱਚ ਸਫਲਤਾ ਵਾਏ ਕਰੋ ਤੁਹਾਨੂੰ ਤਰੱਕੀ ਤੇ ਸਫਲਤਾ ਦੇਣ ਇਸ ਨਾਲ ਤੁਸੀਂ ਇਹ 10 ਬੇਨਤੀ ਕਰ ਸਕਦੇ ਹੋ ਤਾਂ ਇਸ ਤਰੀਕੇ ਨਾਲ ਵੀ ਕਰੋ ਜੇਕਰ ਨਹੀਂ ਤਾਂ ਜਿਸ ਦਿਨ ਸੋਮਵਾਰ ਦੇ ਦਿਨ ਜੋ ਤੁਹਾਡੇ ਘਰ ਦੇ ਵਿੱਚ ਨਸ਼ੇ ਜਾਂ ਸ਼ਰਾਬ ਦਾ ਸੇਵਨ ਕਰਦਾ ਹੈ ਤੁਹਾਡਾ ਪਰਿਵਾਰਿਕ ਮੈਂਬਰ ਹੈ ਉਸ ਨੂੰ ਦਵਾਈ ਦੇਣੀ ਹੈ ਉਸ ਲਈ ਤੁਸੀਂ ਸੋਮਵਾਰ ਦੇ ਦਿਨ ਹੋ ਸਕੇ ਤਾਂ ਸ਼ਿਵ ਮੰਦਰ ਵੀ ਜਾ ਸਕਦੇ ਹੋ ਉੱਥੇ ਜਾ ਕੇ ਤੁਸੀਂ ਕੀ ਕਰਨਾ ਹੈ ਜਿਹੜੀ ਇਹ ਦਵਾਈ ਹੈ ਮਿਸ਼ਰਣ ਤਿਆਰ ਕੀਤਾ ਹੈ ਥੋੜੇ ਸਮੇਂ ਲਈ ਉਥੇ ਸ਼ਿਵਲਿੰਗ ਦੇ ਮੰਦਰ ਜਾ ਕੇ ਉੱਥੇ ਥੋੜਾ ਸਮਾਂ ਮਿਸ਼ਰਣ ਨੂੰ ਰੱਖ ਦੇਣਾ ਹੈ ਥੋੜਾ ਜਿਹਾ ਮਿਸ਼ਰਣ ਉਥੇ ਸ਼ਿਵਲਿੰਗ ਤੇ ਚੜਾ ਕੇ ਤੁਸੀਂ ਬਾਕੀ ਘਰ ਵਾਪਸ ਲੈ ਆਉਣਾ ਹੈ ਜੇਕਰ ਇਸ ਤਰੀਕੇ ਨਾਲ ਕਰਦੇ ਹੋ ਤਾਂ ਇਸ ਦਾ ਰਿਜ਼ਲਟ ਵੀ ਬਹੁਤ ਬੈਸਟ ਹੋਵੇਗਾ ਤੇ ਦੂਸਰੀ ਗੱਲ ਜਿਹੜੀ ਤੁਸੀਂ ਧਿਆਨ ਵਿੱਚ ਰੱਖਣੀ ਹੈ ਜੋ ਵੀ ਤੁਸੀਂ ਮਿਸ਼ਰਣ ਤਿਆਰ ਕੀਤਾ ਹੈ ਇਸ ਮਿਸ਼ਰਣ ਦੀਆਂ ਸਿਰਫ ਤੁਸੀਂ ਗੈਂਟੇ ਮਿੰਟ ਦੀਆਂ ਤਿੰਨ ਪੂੜੀਆਂ ਬਣਾਉਣੀਆਂ ਹਨ ਉਹ ਇਸ ਲਈ ਕਿਉਂਕਿ ਇਸ ਮਿਸ਼ਰਣ ਨੂੰ ਸਿਰਫ 3 ਦਿਨ ਹੀ ਵਰਤਣਾ ਹੈ ਕੈਨ ਤੋਂ ਭਾਵ ਕਿ 3 ਦਿਨ ਹੀ ਇਸ ਨੂੰ ਲੈਣਾ ਹੈ ਤੇ ਤੁਸੀਂ ਮਿਸ਼ਰਣ ਇੰਨਾ ਕਿ ਤਿਆਰ ਜ਼ਰੂਰ ਕਰਨਾ ਹੈ ਕਿ ਉਸ ਦੀਆਂ ਤਿੰਨ ਪੂੜੀਆਂ ਚੰਗੀ ਤਰ੍ਹਾਂ ਬਣ ਜਾਣ ਜੇ ਆਪਣੇ ਘਰ ਵਿੱਚ ਵਿਅਕਤੀ ਜਾਂ ਨਸ਼ੇ ਦਾ ਸੇਵਨ ਕੋਈ ਵੀ ਕਰਦਾ ਹੈ ਉਸ ਨੂੰ 3 ਦਿਨ ਇਹ ਪੂੜੀਆਂ ਬਹੁਤ ਵਧੀਆ पहलना पहलना तरीके ਨਾਲ ਅਸੀਂ ਦੇ ਸਕਦੇ ਹਾਂ ਇਹ ਪੂੜੀਆਂ ਤਿਆਰ ਕਰਨ ਤੋਂ ਬਾਅਦ ਤੁਸੀਂ ਸੋਮਵਾਰ ਤੋਂ ਲੈ ਕੇ ਸੋਮਵਾਰ ਵਾਲੇ ਦਿਨ ਤੋਂ ਤੁਸੀਂ ਸ਼ਾਮ ਦੇ ਦੁਪਹਿਰ ਵਜੇ ਤੋਂ ਪਹਿਲਾਂ ਤੁਸੀਂ ਦੁਪਹਿਰ ਹੋਣ ਤੋਂ ਪਹਿਲਾਂ ਤੁਸੀਂ ਜੋ ਵੀ ਤੁਹਾਡੇ ਘਰ ਵਿੱਚ ਸ਼ਰਾਬ ਦੇ ਨਸ਼ੇ ਦਾ ਸੇਵਨ ਕਰਦਾ ਹੈ ਕੋਈ ਫੈਮਿਲੀ ਮੈਂਬਰ ਹੈ ਉਸ ਨੂੰ ਸੋਮਵਾਰ ਦੇ ਦਿਨ 5 ਵਜੇ ਤੋਂ ਪਹਿਲਾਂ ਪਹਿਲਾਂ ਇੱਕ ਪੂੜੀ ਖਵਾ ਦੇਣੀ ਹੈ ਇਸ ਪੂੜੀ ਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਖਵਾ ਸਕਦੇ ਹੋ ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿਉਂਕਿ ਕਈ ਲੋਕ ਇਦਾਂ ਦੇ ਹੁੰਦੇ ਹਨ ਉਹਨਾਂ ਦਾ ਕਹਿਣਾ ਹੁੰਦਾ ਕਿ ਅਸੀਂ ਨਸ਼ੇ ਤੇ ਸ਼ਰਾਬ ਨੂੰ ਛੱਡਣਾ ਚਾਹੁੰਦੇ ਹਾਂ ਪਰ ਛੱਡ ਨਹੀਂ ਪਾਉਂਦੇ ਉਹਨਾਂ ਦੇ ਲਈ ਤਾਂ ਬਹੁਤ ਜ਼ਿਆਦਾ ਸੌਖਾ ਹੈ ਕਿਉਂਕਿ ਉਹਨਾਂ ਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਕਹਿ ਕੇ ਖਵਾ ਸਕਦੇ ਹੋ ਜਦੋਂ ਉਹਨਾਂ ਦਾ ਕਿਸੇ ਵੀ ਨਸ਼ੇ ਜਾਂ ਫਿਰ ਸ਼ਰਾਬ ਨੂੰ ਮਨ ਕਰਦਾ ਹੈ ਤਾਂ ਉਸ ਸਮੇਂ ਵੀ ਇਸ ਪੋੜੀ ਨੂੰ ਖਾ ਸਕਦੇ ਹਨ ਉਹਨਾਂ ਦਾ ਮਨ ਫਿਰ ਬਿਲਕੁਲ ਵੀ ਨਹੀਂ ਕਰੇਗਾ ਪਰ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਇਸ ਦਾ ਤੁਸੀਂ ਸਿਰਫ ਤੇ ਸਿਰਫ 3 ਦਿਨ ਹੀ ਸੇਵਾ ਕਰਨਾ ਹੈ 3 ਦਿਨ ਹੀ ਸੇਵਨ ਕਰਨਾ ਹੈ 3 ਦਿਨ ਹੀ ਖਾਣੀ ਹੈ 3 ਦਿਨ ਤੋਂ ਬਾਅਦ ਤੁਸੀਂ ਇਸ ਦਾ ਸੇਵਨ ਨਹੀਂ ਕਰਨਾ ਜੇਕਰ ਤੁਸੀਂ ਇਸ ਤਰੀਕੇ ਨਾਲ ਇਹ ਚੀਜ਼ ਤੁਸੀਂ ਇਹ ਪੜੀਆਂ ਬਣਾ ਕੇ ਉਸ ਨੂੰ ਦੇਣੀਆਂ ਸ਼ੁਰੂ ਕਰ ਦਿੰਦੇ ਹੋ ਜਿਸ ਦਾ ਮਨ ਹੈ ਇੱਕਦਮ ਹੀ ਉਸੇ ਤੋਂ ਚੱਲ ਜਾਵੇਗਾ ਜੇਕਰ ਤੁਸੀਂ ਇਹ ਪੂੜੀਆਂ ਉਸ ਨੂੰ ਦੇ ਦਿਓਗੇ ਇਹਦਾ ਜੋ ਵੀ ਤੁਹਾਡੇ ਘਰ ਵਿੱਚ ਸ਼ਰਾਬ ਦੇ ਨਸ਼ੇ ਦਾ ਸੇਵਨ ਕਰਦਾ ਹੈ ਉਹਨਾਂ ਨੂੰ ਇਸ ਜੀ ਦਾ ਟੇਸਟ ਨਸ਼ੇ ਸ਼ਰਾਬ ਦਾ ਚੰਗਾ ਨਹੀਂ ਲੱਗੇਗਾ ਉਹਦੀ ਜੀਮ ਦਾ ਸਵਾਦ ਜਿਹੜਾ ਹੈ ਬਿਲਕੁਲ ਵੇ ਉਸ ਨੂੰ ਚੰਗਾ ਨਹੀਂ ਲੱਗੇਗਾ ਉਹ ਸ਼ਰਾਬ ਪੀਣ ਨੂੰ ਉਸ ਦਾ ਮਨ ਨਹੀਂ ਕਰੇਗਾ ਇਹ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਤੇ کارਗਰ ਉਪਾਅ ਹੈ ਇਹ ਮਿਸ਼ਰਣ ਤੁਸੀਂ ਤਿਆਰ ਕਰਨਾ ਹੈ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਸਾਬਤ ਹੋ ਜਾਵੇਗਾ ਇੱਕ ਗੱਲ ਦਾ ਤੁਸੀਂ ਹੋਰ ਖਾਸ ਧਿਆਨ ਰੱਖਣਾ ਹੈ ਕਿ ਇਸ ਪਾਣੋ ਜਿਹੜਾ ਤੁਸੀਂ ਦਵਾਈ ਦੇ ਰਹੇ ਹੋ ਇਹ ਮਿਸ਼ਰਣ ਤਿਆਰ ਕਰਕੇ ਦੇ ਰਹੇ ਹੋ ਤੁਹਾਡੇ ਘਰ ਦਾ ਫੈਮਿਲੀ ਮੈਂਬਰ ਜੋ ਵੱਡਾ ਹੈ ਤੁਹਾਡੇ ਘਰ ਦੇ ਵਿੱਚ ਉਹ ਹੀ ਕਰ ਸਕਦਾ ਹੈ ਜੇਕਰ ਤੁਹਾਡੇ ਘਰ ਦਾ ਫੈਮਿਲੀ ਮੈਂਬਰ ਜੋ ਘਰ ਦੇ ਵਿੱਚ ਵੱਡਾ ਹੈ ਉਹ ਹੀ ਸ਼ਰਾਬ ਦੇ ਨਸ਼ੇ ਦਾ ਜੇਕਰ ਸੇਵਨ ਕਰਦਾ ਹੋਵੇ ਫਿਰ ਤੁਹਾਡੇ ਕੋਈ ਘਰ ਦਾ ਜਿਹੜਾ ਵੱਡਾ ਬੱਚਾ ਹੈ ਉਹ ਤੁਹਾਡੇ ਘਰ ਦੇ ਵਿੱਚੋਂ ਆਪਣੇ ਪਿਤਾ ਲਈ ਇਸ ਪੋਲੇ ਦਾ ਉਹ ਸੋਨੇ ਸੇਵਨ ਕਰਵਾ ਸਕਦਾ ਹੈ ਤੁਸੀਂ ਇਹ ਮਿਸ਼ਰਣ ਜੇਕਰ ਦੇ ਰਹੇ ਹੋ ਜੇਕਰ ਤੁਹਾਡਾ ਬੱਚਾ ਛੋਟਾ ਹੈ ਉਸੇ ਹੱਥੋਂ ਹੀ ਤੁਸੀਂ ਦੇ ਸਕਦੇ ਹੋ ਪਰ ਜ਼ਿਆਦਾ ਵਧੀਆ ਹੋਵੇਗਾ ਜੇਕਰ ਵੱਡਾ ਬੱਚਾ ਆਪਣੇ ਪਿਤਾ ਨੂੰ ਇਸ ਚੀਂ ਦਾ ਸੇਵਨ ਕਰਵਾਵੇਗਾ ਸਿਰਫ 3 ਦਿਨ ਤੁਸੀਂ ਇਹ ਪੁੜੀਆਂ ਖਵਾਉਣੀਆਂ ਹਨ ਇਸ ਤੋਂ ਬਾਅਦ ਤੁਸੀਂ ਨਹੀਂ ਕਰਨਾ ਇਹ ਉਪਾਅ ਬਹੁਤ ਹੀ ਜ਼ਿਆਦਾ ਤੁਹਾਡੇ ਲਈ کارਗਰ ਸਾਬਤ ਹੋ ਜਾਵੇਗਾ ਕਿਉਂਕਿ ਆਮ ਕੋਈ ਉਪਾਅ ਨਹੀਂ ਹੈ ਇਹ ਬਹੁਤ ਵਧੀਆ ਤੁਹਾਡੇ ਲਈ ਉਪਾਅ ਹੈ। ਅੱਜ ਕੱਲ ਦੇ ਸਮੇਂ ਵਿੱਚ ਨਸ਼ੇ ਤੇ ਸ਼ਰਾਬ ਤੋਂ ਲੈ ਕੇ ਬਹੁਤ ਜ਼ਿਆਦਾ ਘਰਾਂ ਦੇ ਵਿੱਚ ਪ੍ਰੋਬਲਮ ਆਉਂਦੀ ਹੈ। ਕਈ ਘਰ ਟੁੱਟ ਜਾਂਦੇ ਹਨ। ਸੋ ਇਸ ਚੀਜ਼ ਨੂੰ ਲੈ ਕੇ ਬਹੁਤ ਹੀ ਲੋਕ ਦੁਖੀ ਪਰੇਸ਼ਾਨ ਹਨ। ਇਸ ਦੇ ਨਾਲ ਜਦੋਂ ਤੁਸੀਂ ਆਪਣੇ ਘਰ ਵਿੱਚ ਪਾਠ ਪੂਜਾ ਤੇ ਸੇਵਾ ਸਿਮਰਨ ਕਰਦੇ ਹੋ ਜਿਹੜੇ ਵੀ ਗੁਰੂ ਪੀਰ ਨੂੰ ਮੰਨਦੇ ਹੋ ਉਹਨਾਂ ਨੂੰ ਤੁਸੀਂ ਯਾਦ ਕਰਦੇ ਹੀ ਰਹਿਣਾ ਹੈ। ਧਿਆਨ ਧਾਰ ਕੇ ਤੁਸੀਂ ਸਿਮਰਨ ਕਰਨਾ ਹੈ। ਆਪਣੇ ਉਸ ਪਰਿਵਾਰਿਕ ਮੈਂਬਰ ਲਈ ਤੁਸੀਂ ਹਰ ਰੋਜ਼ ਅਰਦਾਸ ਕਰਨੀ ਹੈ। ਉਹਨਾਂ ਲਈ ਪ੍ਰਾਰਥਨਾ ਜ਼ਰੂਰ ਕਰੋ ਕਿ ਉਹ ਨਸ਼ਾ ਛੱਡ ਦੇਣ। ਸੋਇ ਸੁਪਾ ਦੇ ਨਾਲ-ਨਾਲ ਤੁਸੀਂ ਪ੍ਰਮਾਤਮਾ ਦੇ ਅੱਗੇ ਵੀ ਅਰਦਾਸ ਕਰਿਆ ਕਰੋ ਤਾਂ ਕਿ ਤੁਹਾਡੇ ਕਰੋ ਨਸ਼ਾ ਦੂਰ ਹੋ ਜਾਵੇ। ਸੋ ਸਾਧ ਸੰਗਤ ਜੀ ਜੇਕਰ ਤੁਸੀਂ ਇਸ ਤਰੀਕੇ ਨਾਲ ਉਪਾਅ ਕਰ ਲੈਂਦੇ ਹੋ ਨਾਲ ਹੀ ਨਾਲ ਤੁਸੀਂ ਪ੍ਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦੇ ਹੋ ਤਾਂ ਮੰਨ ਕੇ ਚੱਲੋ ਵਾਹਿਗੁਰੂ ਜੀ ਤੁਹਾਡੀ ਅਰਦਾਸ ਨੂੰ ਜ਼ਰੂਰ ਕਬੂਲ ਕਰ ਲੈਣਗੇ। ਤੁਹਾਡੇ ਘਰ ਦੇ ਵਿੱਚੋਂ ਨਸ਼ੇ ਦਾ ਸੇਵਨ ਖਤਮ ਹੋ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ